ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਲੋਕ ਬੜੇ ਸਰਵਾਈਕਲ ਤੋਂ ਬਹੁਤ ਤੰਗ ਹੈ, ਇਸ ਲਈ ਮੈਂ ਇੱਕ ਥੋੜ੍ਹਾ ਜਿਹਾ ਇਲਾਜ ਤੁਹਾਨੂੰ ਦੱਸਣ ਲੱਗੀ ਹਾਂ ਅਤੇ ਮੈਨੂੰ ਉਮੀਦ ਹੈ ਵੀ ਤੁਸੀਂ ਇਹ ਇਲਾਜ ਕਰਕੇ ਆਪਦਾ ਬਚਾਅ ਕਰ ਲਓਗੇ, ਕਿਉਂਕਿ ਸਰਵਾਈਕਲ ਹੈ ਤਾਂ ਥੋੜ੍ਹੀ ਜਿਹੀ ਬਿਮਾਰੀ, ਪਰ ਤੰਗ ਬਹੁਤ ਕਰਦੀ ਹੈ। ਇਸ ਲਈ ਤੁਸੀਂ ਇਸ ਚੁੰਨੀ ਨੂੰ ਇਸ ਤਰ੍ਹਾਂ ਲੈ ਲਓ, ਇਸ ਤਰ੍ਹਾਂ ਲੈ ਕੇ ਇਹਨਾਂ ਨੂੰ ਪਿੱਛੇ ਦੀ, ਆਪਦੀਆਂ ਬਾਹਾਂ ਦੇ ਪਿੱਛੇ ਦੀ ਕਰਕੇ ਪਿਛਲੇ ਪਾਸੇ ਨੂੰ ਬੰਨ੍ਹ ਲਓ। ਪਿਛਲੇ ਪਾਸੇ ਦੋਨੇ ਪਾਸੇ ਬੰਨ੍ਹ ਕੇ ਅਤੇ ਖਿੱਚ ਪਾਓ ਆਪਦੇ ਦੋਨੇ ਪਾਸੇ। ਇਹਨਾਂ ਨੂੰ ਬਾਹਾਂ ਦੇ ਥੱਲੇ ਦੀ ਲਿਜਾ ਕੇ ਅਤੇ ਮਗਰਲੇ ਪਾਸੇ ਇਹਨੂੰ ਬੰਨ੍ਹ ਲਓ। ਬੰਨ੍ਹ ਕੇ ਅਤੇ ਇਸ ਨੂੰ ਖਿੱਚ ਪਾਓ। ਇੱਕ ਦੋ ਵਾਰੀ ਤੁਸੀਂ ਖਿੱਚ ਪਾਓਗੇ ਅਤੇ ਤੁਹਾਡਾ ਸਰਵਾਈਕਲ ਦਾ ਰੋਗ ਦੂਰ ਹੋ ਜਾਊਗਾ ਅਤੇ ਤੁਸੀਂ ਵਧੀਆ ਆਪਦਾ ਮੋਬਾਈਲ ਵੀ ਵੇਖ ਸਕੋਗੇ ਅਤੇ ਹੋਰ ਵੀ ਆਪਦਾ ਅਖਬਾਰ ਵਗੈਰਾ ਵੀ ਪੜ੍ਹ ਸਕੋਗੇ, ਕਿਉਂਕਿ ਸਰਵਾਈਕਲ ਦੇ ਨਾਲ ਧੌਣ ਨੂੰ ਬਹੁਤ ਰੋਗ ਲੱਗ ਜਾਂਦੇ ਆ, ਧੌਣ ਬਹੁਤ ਦੁਖਦੀ ਆ। ਕੀ ਕੀਤਾ ਜਾਵੇ? ਉਦੋਂ ਤਾਂ ਅਗਲੇ ਨੂੰ ਐਂ ਹੁੰਦਾ ਵੀ ਮੈਂ ਬਹੁਤ ਦੁਖੀ ਹਾਂ, ਪਰ ਪਰਮਾਤਮਾ ਨੇ ਆਪਾਂ ਨੂੰ ਬਹੁਤ ਸੁਖੀ ਰੱਖਿਆ ਹੋਇਆ। ਖੁਸ਼ ਰਿਹਾ ਕਰੋ, ਤੰਦਰੁਸਤ, ਖੁਸ਼ੀਆਂ ਤੰਦਰੁਸਤੀਆਂ।